ਵਾਲੀਏ ਨੀ ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ ਘਰ ਮੇਰਾ ਨਿੱਕਾ ਜਿਹਾ।
ਓ ਨਿੱਕਾ ਜਿਹਾ ਘਰ ਛੋਟਾ ਜਿਹਾ,
ਨਿੱਕਾ ਜਿਹਾ ਘਰ ਛੋਟਾ ਜਿਹਾ,
ਓ ਨਿੱਕਾ ਜਿਹਾ ਘਰ ਛੋਟਾ ਜਿਹਾ,
ਉਹ ਨਿੱਕਾ ਜਿਹਾ ਘਰ ਛੋਟਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ ਘਰ ਮੇਰਾ ਨਿੱਕਾ ਜਿਹਾ।
ਹਾਂ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ ਘਰ ਮੇਰਾ ਨਿੱਕਾ ਜਿਹਾ।
ਸਾਰੇ ਬੋਲੋ ਜੀ ਪ੍ਰੇਮ ਨਾ ਬੋਲੋ, ਓ ਮੇਰਾ ਵਾਲੀ ਆਪ ਬੁਲਾਵੇ, ਚਿੱਠੀਆਂ ਪਾਵੇ, ਗਲ ਨਾਲ ਲਾਵੇ, ਓ ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ।
ਇੱਕ ਵਾਰੀ ਫਿਰ ਬੋਲੋ ਜੈ ਮਾਤਾ ਦੀ, ਫਿਰ ਬੋਲੋ ਜੈ ਮਾਤਾ ਦੀ, ਫਿਰ ਬੋਲੋ ਜੈ ਮਾਤਾ ਦੀ। ਅਰੇ ਜ਼ੋਰ ਨਾ ਬੋਲੋ, ਹੋਰ ਜ਼ੋਰ ਨਾ ਬੋਲੋ, ਹੋਰ ਜ਼ੋਰ ਨਾ ਬੋਲੋ। ਜਿਹੜੇ ਗਣਪਤੀ ਮਹਾਰਾਜ ਤੇ ਭਰੋਸਾ ਰੱਖਦੇ ਉਹ ਹੱਥ ਉਠਾ ਕੇ ਕਹੋ ਜੈ ਮਾਤਾ ਦੀ। ਜਿਹੜੇ ਗਣਪਤੀ ਮਹਾਰਾਜ ਤੇ ਐਸ ਕਦਰ ਭਰੋਸਾ ਰੱਖਦੇ ਵੀ ਸਾਡੇ ਕੰਮ ਸਵਾਰ ਰਹੇ ਗਣਪਤੀ ਮਹਾਰਾਜ, ਉਹ ਹੱਥ ਉਠਾ ਕੇ ਬੋਲੋ ਗਣਪਤੀ ਬਾਬਾ, ਗਣਪਤੀ ਬਾਬਾ। ਉਠਾ ਕੇ ਹੱਥ ਬੋਲੋ, ਹੁਣ ਗਣਪਤੀ ਮਹਾਰਾਜ ਮੇਰੀ ਰੱਖਿਓ ਜੀ ਲਾਜ,
ਗਣਪਤੀ ਮਹਾਰਾਜ ਮੇਰੀ ਰੱਖਿਓ ਜੀ ਲਾਜ,
ਗਣਪਤੀ ਮਹਾਰਾਜ ਮੇਰੀ ਰੱਖ।
ਗਣਪਤੀ ਮਹਾਰਾਜ ਮੇਰੀ ਰੱਖਿਓ ਜੀ ਲਾਜ।
ਇੱਕ ਵਾਰੀ ਕੋਈ ਬੰਦਾ ਗਣਪਤੀ ਮਹਾਰਾਜ ਦੀ ਆਰਾਧਨਾ ਕਰਨ ਲੱਗ ਗਿਆ। ਪਰਮਾਤਮਾ ਨੂੰ ਮੰਨਣ ਦਾ ਤਰੀਕਾ ਦੋ ਤਰੀਕੇ ਦਾ। ਕਈ ਬੰਦੇ ਤਾਂ ਚਲਾਕੀ ਦੇ ਤਰੀਕੇ ਨਾਲ ਮੰਨਦੇ ਆ। ਕਹੋ ਜੈ ਮਾਤਾ ਦੀ, ਫਿਰ ਬੋਲੋ, ਹੋਰ ਜ਼ੋਰ ਦੀ ਬੋਲੋ, ਆਵਾਜ਼ ਨਹੀਂ ਆਈ ਤੁਹਾਡੀ, ਹੋਰ ਜ਼ੋਰ ਨਾਲ ਬੋਲੋ, ਇੱਕ ਵਾਰੀ ਲੰਬੀ ਸਾਰੀ ਆਵਾਜ਼ ਦਿਓ ਜਰਾ। ਜੈ ਕਰਾ ਸ਼ੇਰਾਂ ਵਾਲੀ ਦਾ, ਜੈ ਕਰਾ ਮਾਂ ਸ਼ੇਰਾਂ ਵਾਲੀ ਦਾ। ਐਸੀ ਕਿਰਪਾ ਮਾਤਾ ਰਾਣੀ ਤੁਹਾਡੇ ਤੇ ਕਰੇ। ਕਈ ਵਾਰ ਬੰਦਾ ਤਰੀਕੇ ਨਾਲ, ਉਹ ਬੰਦਾ ਮੰਨੇ, ਉਹ ਬੰਦਾ ਮੰਨਦਾ ਸੀ ਲਾਲਚ ਨਾਲ, ਲਾਲਚ ਨਾਲ ਮੰਨਦਾ ਸੀਗਾ। ਹੁਣ ਲਾਲਚ ਨਾਲ ਮੰਨਦਾ, ਇੱਕ ਦਿਨ ਆਰਾਧਨਾ ਕਰਨ ਬੈਠ ਗਿਆ। ਕਰਦੇ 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 ਆਰਾਧਨਾ ਕਰਨ ਬੈਠਿਆ। ਸੰਤ ਆ ਕੇ ਪੁੱਛਦੇ, ਬੇਟਾ ਕੀ ਕਰਦਾ? ਕਹਿੰਦੇ ਮਹਾਰਾਜ ਮੈਨੂੰ ਕੋਈ ਸਿੱਧੀ ਚਾਹੀਦੀ ਹੈ। ਕਹਿੰਦੇ ਫਿਰ ਸ਼ਿਵ ਸ਼ੰਕਰ ਦੀ ਆਰਾਧਨਾ ਕਰ। ਬੈਠ ਗਿਆ ਸ਼ਿਵ ਸ਼ੰਕਰ ਮਹਾਰਾਜ ਦੀ ਆਰਾਧਨਾ ਕਰਨ ਤੇ ਕਰੀ ਜਾਵੇ, ਮੈਂ ਦੀਵਾਨਾ ਸਾਈਆਂ ਦੇ ਤੇ ਸਾਈਂ ਦੀਵਾਨੇ ਸ਼ੰਕਰ ਦੇ,
ਮੈਂ ਦੀਵਾਨਾ ਸਾਈਆਂ ਦੇ ਤੇ ਸਾਈਂ ਦੀਵਾਨੇ ਸ਼ੰਕਰ ਦੇ,
ਮੈਂ ਦੀਵਾਨਾ ਸਾਈਆਂ ਦਾ ਤੇ ਸਾਈਂ ਦੀਵਾਨੇ ਸ਼ੰਕਰ ਦੇ।
ਮੈਂ ਦੀਵਾਨਾ ਸਾਈਆਂ ਦਾ ਤੇ ਸਾਈਂ ਦੀਵਾਨੇ ਸ਼ੰਕਰ ਦੇ।
ਐਸੀ ਕਿਰਪਾ ਹੋਈ, ਐਸੀ ਦਇਆ ਹੋਈ, ਐਸੀ ਰਹਿਮਤ ਹੋਈ।
ਆਰਾਧਨਾ ਕੀਤੀ ਪੰਜ ਸਾਲ, ਚਾਰ ਸਾਲ, ਪਰ ਅੰਦਰੋਂ ਲਾਲਚ, ਉਹਦੇ ਅੰਦਰ ਲਾਲਚ ਸੀ। ਕਹੋ ਜੈ ਮਾਤਾ ਦੀ। ਫਿਰ ਬੋਲੋ, ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ। ਐਸੀ ਦਇਆ ਹੋਈ, ਐਸੀ ਰਹਿਮਤ ਹੋਈ ਕਿ ਸ਼ਿਵ ਸ਼ੰਕਰ ਮਹਾਰਾਜ ਪ੍ਰਗਟ ਹੋ ਕੇ ਕਹਿੰਦੇ, ਦੱਸ ਓਏ ਕੀ ਚਾਹੀਦਾ? ਹੁਣ ਲਾਲਚੀ ਬੰਦੇ ਨੇ ਤੇ ਲਾਲਚ ਵਾਲਾ ਕੰਮ ਕਰਨਾ ਸੀ, ਵੱਡੀ ਸਾਰੀ ਚਾਦਰ ਵਿਛਾ ਲਈ ਉਹਨੇ। ਕਹਿੰਦਾ ਜੀ ਤੁਸੀਂ ਦੁਨੀਆ ਦੇ ਮਾਲਕ ਹੋ। ਕਹਿੰਦੇ ਦੁਨੀਆ ਦੇ ਮਾਲਕ ਹੋ, ਦਿਓ ਕੀ ਦਿੰਦੇ ਹੋ? ਸ਼ਿਵ ਸ਼ੰਕਰ ਮਹਾਰਾਜ ਜੀ ਨੇ ਇੱਕ ਮੁੱਠੀ ਚਾਵਲਾਂ ਦੀ ਕਰਕੇ ਉਹਦੀ ਚਾਦਰ ਚ ਪਾਤੀ। ਉਹ ਕਹਿੰਦੇ ਜੀ ਐਡੀ ਵੱਡੀ ਚਾਦਰ ਵਿਛਾਈ, ਮੈਨੂੰ ਐ ਸੀ ਬਹੁਤ ਕੁਝ ਦਓਗੇ, ਤੇ ਇੱਕ ਮੁੱਠੀ ਚਾਵਲਾਂ ਦੀ, ਇੱਕ ਮੁੱਠੀ ਚਾਵਲਾਂ ਦੀ ਦੇ ਦਿਓ, ਇੱਕ ਮੁੱਠੀ ਚਾਵਲਾਂ ਦੀ। ਕਹਿੰਦੇ ਜੀ ਹੋਰ ਕੀ ਦਓਗੇ? ਸ਼ਿਵ ਸ਼ੰਕਰ ਮਹਾਰਾਜ ਕਹਿੰਦੇ ਬਸ ਇੰਨਾ ਹੀ ਦੇਣਾ ਸੀਗਾ। ਕਹਿੰਦੇ ਪਰ ਐਸੀ ਕਿਰਪਾ ਕਰੋ ਵੀ ਜਿਹੜੀ ਚੀਜ਼ ਦਿੱਤੀ ਹੈ ਉਹ ਵੱਧਦੀ ਰਵੇ। ਇੰਨੇ ਕੁ ਚਾਵਲ ਫੇਰ ਚੱਕੇ ਸ਼ਿਵ ਸ਼ੰਕਰ ਮਹਾਰਾਜ ਨੇ ਵਿੱਚ ਪਾਤੇ, ਕਹਿੰਦੇ ਜਾ ਤਥਾਸਤੂ। ਪੋਟਲੀ ਬੰਨੀ, ਮੱਥਾ ਵੀ ਨਹੀਂ ਟੇਕਿਆ, ਤੁਰ ਪਿਆ। ਕੌਣ ਕੌਣ ਸ਼ਿਵ ਸ਼ੰਕਰ ਮਹਾਰਾਜ ਤੇ ਭਰੋਸਾ ਰੱਖਦਾ, ਹੱਥ ਉਠਾਓ ਜਰਾ। ਬੋਲੋ ਬੰਮ ਬੰਮ। ਇੱਕ ਵਾਰੀ ਸ਼ਿਵ ਸ਼ੰਕਰ ਮਹਾਰਾਜ ਨੇ ਤੇ ਹੱਥ ਉਠਾਓ ਜਰਾ, ਹਾਂ ਪੂਰੇ ਹੱਥ ਉਠਾਓ। ਵਜਾਓ ਡਮਰੂ ਭੋਲੇ ਸ਼ੰਕਰ ਦਾ ਮੇਰਾ ਬੇਟਾ, ਆ ਜਾਓ। ਆਹਾ ਬੰਮ ਬੋਲੇ ਬੰਮ ਬੋਲੇ ਬੰਮ ਬੋਲੇ ਬੰਮ ਬੰਮ ਬੋਲੇ ਬੰਮ ਬੋਲੇ ਬੰਮ ਬੋਲੇ ਬੰਮ।
ਬੰਮ ਬੋਲੇ ਬੰਮ ਬੋਲੇ ਬੰਮ ਬੋਲੇ ਬੰਮ ਬੰਮ ਬੋਲੇ ਬੰਮ ਬੋਲੇ ਬੰਮ ਬੋਲੇ ਬੰਮ।
ਭੋਲੇ ਸ਼ੰਕਰ ਮਹਾਰਾਜ ਪ੍ਰਗਟ ਹੋ ਕੇ ਇੱਕ ਮੁੱਠੀ ਚਾਵਲ ਫਿਰ ਇੱਕ ਚੁੰਡੀ ਚਾਵਲ ਉੱਤੇ ਪਾ ਕੇ ਕਹਿੰਦੇ ਤਥਾਸਤੂ। ਪੋਟਲੀ ਉਹ ਐਵੇਂ ਲਪੇਟੀ ਤੇ ਰਸਤੇ 'ਚ ਜਾ ਰਿਹਾ ਤੇ ਖੋਲ ਕੇ ਵੇਖਦਾ। ਉਹਦੇ ਕੋਲੇ ਉੱਪਰ ਇੱਕ ਕੱਪੜਾ ਲਿਆ ਹੋਇਆ ਸੀ, ਉਹ ਵੀ ਵਿਛਾ ਲਿਆ। ਉਹਦੇ ਵਿੱਚੋਂ ਚਾਵਲ ਚੱਕ ਕੇ ਉਹਦੇ 'ਚ ਪਾਏ, ਉਹਦੇ 'ਚੋਂ ਚਾਵਲ ਚੱਕ ਕੇ ਜਦੋਂ ਉਹਦੇ 'ਚ ਪਾਏ ਤੇ ਉਹਨੇ ਹੋਰ ਵੱਧ ਗਏ।
ਉਹ ਇਧਰੋਂ ਚੱਕ ਕੇ ਪਾਵੇ ਉਹਨੇ ਉੱਥੇ ਹੋਰ ਵੱਧ ਗਏ, ਉੱਤੋਂ ਚੱਕ ਕੇ ਪਾਵੇ ਉੱਥੇ ਹੋਰ ਵੱਧ ਗਏ। ਉਹਨੇ ਕਰਦੇ ਕਰਾਉਂਦੇ ਨੇ ਪੋਟਲੀ ਰੱਖ ਲਈ ਸਿਰ ਤੇ ਬੰਨ ਕੇ। ਘਰੇ ਗਿਆ, ਘਰ ਵਾਲੀ ਨੂੰ ਕਹਿੰਦਾ ਬਸ ਸਿਰ ਤੇ ਪੋਟਲੀ ਰੱਖੀ ਵੀ ਸੀ ਐਡੀ ਵੱਡੀ ਪੰਡ ਚਾਵਲਾਂ ਦੀ, ਇੰਨੀ ਪੰਡ, ਇੰਨੀ ਪੰਡ ਰੱਖੀ ਵੀ ਸੀ ਚਾਵਲਾਂ ਦੀ, ਬਰਕਤ ਚਾਵਲਾਂ ਦੀ ਬਰਕਤ। ਅੰਦਰ ਚੱਲ, ਅੰਦਰ ਅੰਦਰ ਅੰਦਰ। ਕੀ ਹੋਇਆ? ਕਹਿੰਦੀ ਬੂਹਾ ਲਾਤਾ ਜਲਦੀ ਜਲਦੀ, ਐਂ ਪੰਡ ਰੱਖ। ਕਹਿੰਦਾ ਐਂ ਕਰ, ਬਸ ਦੱਸ ਕਿੱਥੇ ਰੱਖਾਂ? ਕਹਿੰਦੇ ਇੱਥੇ। ਐਂ ਕਰਕੇ ਪੰਡ ਲਾਈ ਚਾਵਲਾਂ ਦੀ ਤੇ ਸਿਰ ਤੇ ਪੰਡ ਇੱਕ ਹੋਰ, ਇੱਕ ਪੰਡ ਲਾਵੇ ਉਨੀ ਪੰਡ ਫੇਰ ਸਿਰ ਤੇ, ਉਨੀ ਲਾਵੇ ਉਨੀ ਫੇਰ ਸਿਰ ਤੇ, ਉਨੀ ਲਾਵੇ ਉਨੀ ਫੇਰ ਸਿਰ ਤੇ, ਉਨੀ ਲਾਵੇ ਉਨੀ ਫੇਰ ਸਿਰ ਤੇ, ਲਾਵੇ ਉਨੀ ਫੇਰ ਸਿਰ ਤੇ। ਨੀਂਦ ਨਾ ਆਵੇ, ਚੱਕਰ ਆਉਣ ਲੱਗੇ ਵੀ ਮੇਰੇ ਸਿਰ ਤੇ ਇੰਨਾ ਵਜਨ ਹੈ, ਮੇਰੇ ਸਿਰ ਤੇ ਇੰਨਾ ਵਜਨ ਹੈ, ਮੇਰੇ ਸਿਰ ਤੇ ਇੰਨਾ ਵਜਨ ਹੈ। ਕਹੋ ਜੈ ਮਾਤਾ ਦੀ, ਫਿਰ ਬੋਲੋ ਜੈ ਮਾਤਾ ਦੀ, ਫਿਰ ਬੋਲੋ ਜੈ ਮਾਤਾ ਦੀ। ਘਰ ਵਾਲੀ ਨੂੰ ਕਹਿੰਦਾ ਵੀ ਮੈਨੂੰ ਹੁਣ ਨੀਂਦ ਆਈ ਜਾਂਦੀ ਹੈ, ਮੈਨੂੰ ਚੱਕਰ ਆਈ ਜਾਂਦੇ। ਘਰ ਵਾਲੀ ਕਹਿੰਦੀ ਐਂ ਕਰੋ ਪੰਡ ਸਮੇਤ ਹੀ ਸੌਂ ਜਾਓ। ਉਹਨੇ ਵਿਚਾਰੇ ਨੇ ਪੰਡ ਸਮੇਤ ਹੀ ਸਿਰ ਰੱਖਿਆ ਤੇ ਸੌਂ ਗਿਆ। ਉੱਠਿਆ ਤੇ ਕਰੀ ਜਾਵੇ ਮੈਨੂੰ ਭੁੱਖ ਬਹੁਤ ਲੱਗੀ ਹੈ। ਕਹਿੰਦੀ ਹੋਰ ਤਾਂ ਕੁਛ ਹੈ ਨਹੀਂ, ਚਾਵਲ ਬਣਾ ਦਿੰਦੀ ਹੈ। ਉਹਦੇ ਚਾਵਲ ਬਣਾਤੇ। ਉਹ ਜਦੋਂ ਚਾਵਲ ਦੀ ਇੱਕ ਗਰਾਈ ਮੂੰਹ 'ਚ ਪਾਈ, ਇੱਕ ਗਰਾਈ ਅੰਦਰ ਗਈ ਤੇ ਮੂੰਹ 'ਚ ਚਾਵਲ ਹੋਰ। ਉਹ ਜਿੱਥੇ ਰੱਖਦੇ ਸੀ ਉੱਥੇ ਚਾਵਲ ਵੱਧ ਜਾਂਦੇ ਸੀ, ਜਿੱਥੇ ਚਾਵੇ ਸੀ ਉੱਥੇ ਵੱਧ ਜਾਂਦੇ, ਜਿੱਥੇ ਚਾਵਲ ਰੱਖਣ ਉੱਥੇ ਚਾਵਲ ਵੱਧ ਜਾਂਦੇ। ਕਹੋ ਜੈ ਮਾਤਾ ਦੀ। ਫਿਰ ਬੋਲੋ, ਫਿਰ ਬੋਲੋ, ਫਿਰ ਬੋਲੋ, ਫਿਰ ਬੋਲੋ, ਫਿਰ ਬੋਲੋ, ਫਿਰ ਬੋਲੋ, ਫਿਰ ਬੋਲੋ। ਆਵਾਜ਼ ਹੀ ਨਹੀਂ ਦਿੰਦੇ। ਫਿਰ ਬੋਲੋ, ਜ਼ੋਰ ਨਾਲ ਬੋਲੋ, ਜ਼ੋਰ ਨਾਲ ਬੋਲੋ। ਚਾਵਲ ਮੂੰਹ ਦੇ ਅੰਦਰ ਜਾਣ, ਮੂੰਹ 'ਚ ਚਾਵਲ ਹੋਰ ਬਣ ਜਾਣ, ਮੂੰਹ ਦੇ ਅੰਦਰ ਚਾਵਲ ਜਾਣ, ਅੰਦਰ ਲੰਘਾਇਆ ਹੀ ਹੋਰ ਚਾਵਲ ਬਣ। ਚਾਵਲ ਖਾਂਦਾ ਖਾਂਦਾ ਹੀ ਮਰ ਗਿਆ। ਔਰ ਜਦੋਂ ਚਾਵਲ ਖਾਂਦਾ ਖਾਂਦਾ ਮਰ ਗਿਆ, ਬੁਲਾਇਆ ਗਿਆ, ਕਹਿੰਦੇ ਇਹਨੂੰ ਲਗਾਇਆ ਹੀ ਇਹ ਬਿਲੇ। ਲਗਾਉਣ ਗਏ ਤੇ ਜਿਨ੍ਹਾਂ ਨੇ ਚੱਕਿਆ ਉਹ ਨਾਲ ਪੰਡ ਚੱਕਦੇ ਸੀ, ਇੱਕ ਪੰਡ ਹੋਰ ਤਿਆਰ ਹੋ ਜਾਂਦੀ ਸੀ ਚਾਵਲਾਂ ਦੀ। ਉਹ ਕਹਿੰਦੇ ਗਠੜੀ ਤੇ ਠਠਰੀ, ਕਹਿੰਦੇ ਸਾਰਾ ਕੁਛ ਹੀ ਉਲਝ ਗਿਆ, ਸਾਰਾ ਕੁਛ ਹੀ ਉਲਝ ਗਿਆ। ਇਹ ਕਿਵੇਂ ਕਰੀਏ ਅਸੀਂ, ਇਹਨੂੰ ਕਿਵੇਂ ਕਿਸੇ ਪਾਸੇ ਲਾਈਏ? ਜਦੋਂ ਇੰਨੀ ਗੱਲ ਕਹੀ, ਸ਼ਿਵ ਸ਼ੰਕਰ ਮਹਾਰਾਜ ਪ੍ਰਗਟ ਹੋ ਗਏ। ਮਰ ਗਿਆ ਸੀ, ਦੁਬਾਰਾ ਜਿਉਂਦਾ ਕਰਤਾ। ਕਹਿੰਦੇ ਹੁਣ ਦੱਸ। ਕਹਿੰਦੇ ਮਹਾਰਾਜ ਜੀ ਜਿਵੇਂ ਕਹੋਗੇ। ਯਾਦ ਰੱਖਿਓ, ਰੱਬ ਤੋਂ ਮੰਗੋ ਜ਼ਰੂਰ, ਪਰ ਉਸ ਤਰੀਕੇ ਦਾ ਮੰਗੋ ਕਿ ਪਰਮਾਤਮਾ ਇੰਨਾ ਦਈ ਕਿ ਬਸ ਸਬਰ ਤੇ ਸੰਤੋਖ ਨਾਲ ਖਾਈਏ। ਕਹੋ ਜੈ ਮਾਤਾ ਦੀ। ਫਿਰ ਬੋਲੋ, ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ।
ਹੋ ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ,
ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਔਰ ਜਿਹੜੇ ਜਿਹੜੇ ਚਾਹੁੰਦੇ ਸਾਡੇ ਸਰੀਰ ਦਾ ਕਸ਼ਟ ਖਤਮ ਹੋ ਜਾਵੇ, ਹੱਥ ਉਠਾ ਕੇ ਕਹੋ ਜੈ ਮਾਤਾ ਦੀ। ਜ਼ੋਰ ਨਾਲ ਬੋਲੋ, ਹੋਰ ਜ਼ੋਰ ਨਾਲ ਬੋਲੋ। ਜਿਨ੍ਹਾਂ ਨੂੰ ਆਨੰਦ ਆ ਰਿਹਾ ਉਹ ਹੱਥ ਉਠਾ ਕੇ ਬੋਲੋ ਜੈ ਮਾਤਾ ਦੀ। ਅਰੇ ਜ਼ੋਰ ਨਾਲ। ਹੋ ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ,
ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਹੋ ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਹੋ ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਐ।
ਐਸੀ ਮਾਤਾ ਰਾਣੀ ਕਿਰਪਾ ਕਰਦੀ ਹੈ ਜਦੋਂ ਕਰਦੀ ਹੈ। ਜਿਹੜੇ ਬੰਦੇ ਦਾ ਮਨ ਨੀਵਾਂ ਹੈ ਨਾ, ਉਹਦੇ ਨਾਲ ਹਮੇਸ਼ਾ ਹੀ ਪਰਮਾਤਮਾ ਰਹਿੰਦਾ ਹੈ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਤੋਂ ਉੱਚਾ ਹੋ ਕੇ ਮਾਣ ਨਾ ਕਰੀ। ਤੁਹਾਡੇ ਕੋਲ ਜ਼ਿੰਦਗੀ 'ਚ ਜਿੰਨੇ ਮਰਜ਼ੀ ਪੈਸੇ ਆ ਜਾਣ, ਜਿੰਨਾ ਧਨ ਮਰਜ਼ੀ ਆ ਜਾਵੇ, ਜਿੰਨੀ ਜਾਇਦਾਦ ਮਰਜ਼ੀ ਬਣ ਜਾਵੇ, ਇੱਕੋ ਹੀ ਚੀਜ਼ ਯਾਦ ਰੱਖਿਓ ਬਸ, ਕਿ ਹਰ ਪਲ ਉਹਦਾ ਸ਼ੁਕਰੀਆ ਅਦਾ ਕਰਨਾ ਹੈ ਪਰਮਾਤਮਾ ਦਾ। ਹਰ ਪਲ ਉਹਦਾ ਸ਼ੁਕਰੀਆ ਅਦਾ ਕਰਨਾ ਹੈ। ਕਹੋ ਜੈ ਮਾਤਾ ਦੀ, ਫਿਰ ਬੋਲੋ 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 ਜੈ ਮਾਤਾ ਦੀ। ਆਵਾਜ਼ ਦਿਓ ਜ਼ੋਰ ਨਾਲ। ਸਾਰਿਆਂ ਨੂੰ ਤਾਰੀ ਜਾਨੀ ਐ, ਨੀ ਵਾਜਾਂ ਪਈ ਮਾਰੀ ਜਾਨੀ ਐ, ਉਹ ਮੇਰੀ ਵਾਰੀ ਕਦੋਂ ਆਊਗੀ ਮਾਂ,
ਮੇਰੀ ਵਾਰੀ ਕਦੋਂ ਆਊਗੀ ਮੇਰੀ ਵਾਰੀ ਕਦੋਂ ਆਊਗੀ?
ਮਾਂ, ਨੀ ਸਾਰਿਆਂ ਨੂੰ ਤਾਰੀ ਜਾਨੀ ਐ,
ਸਾਰਿਆਂ ਨੂੰ ਤਾਰੀ ਜਾਨੀ ਐ।
ਉਹ ਵਾਜਾਂ ਪਈ ਮਾਰੀ ਜਾਨੀ ਐ,
ਵਾਜਾਂ ਪਈ ਮਾਰੀ ਜਾਨੀ।
ਉਹ ਮੈਨੂੰ ਚਿੱਠੀ ਕਦੋਂ ਪਾਵੇਂਗੀ ਮਾਂ,
ਮੈਨੂੰ ਚਿੱਠੀ ਕਦੋਂ ਪਾਵੇਂਗੀ ਮਾਂ,
ਮੈਨੂੰ ਚਿੱਠੀ ਕਦੋਂ ਪਾਵੇਂਗੀ ਮਾਂ,
ਉਹ ਮੈਨੂੰ ਚਿੱਠੀ ਕਦੋਂ ਪਾਵੇਂਗੀ ਮੈਨੂੰ ਚਿੱਠੀ ਕਦੋਂ ਪਾਵੇਂਗੀ?
ਮਾਂ, ਅੱਜ ਅੱਜ ਐਸੀ ਕਿਰਪਾ ਹੋਵੇ, ਰਾਧਾ ਅਸ਼ਟਮੀ ਗਈ ਹੈ, ਕਿਹੜੇ ਕਿਹੜੇ ਵਰਿੰਦਾਵਨ ਜਾਣਾ ਚਾਹੁੰਦੇ ਸੀ ਉਹ ਹੱਥ ਉਠਾ ਕੇ ਬੋਲੋ ਜੈ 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 ਜੈ, ਜ਼ੋਰ ਨਾਲ ਜੈ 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 ਰਾਧਾ ਰਾਧਾ ਰਾਧਾ, ਜੈ ਰਾਧਾ ਰਾਧਾ ਰਾਧਾ,
ਜੈ ਰਾਧਾ ਰਾਧਾ ਰਾਧਾ, ਜੈ ਰਾਧਾ ਰਾਧਾ ਰਾਧਾ,
ਜੈ ਰਾਧਾ ਰਾਧਾ ਰਾਧਾ, ਜੈ ਰਾਧਾ ਰਾਧਾ ਰਾਧਾ,
ਜੈ ਰਾਧਾ ਰਾਧਾ ਰਾਧਾ, ਜੈ ਰਾਧਾ ਰਾਧਾ ਰਾਧਾ।
ਕਰੁਣਾਮਈ ਕਿਰਪਾ ਕੀਜੀਏ ਮੇਰੀ
करुणामयी कृपा कीजिए मेरी श्यामा।
मुझे वृंदावन बुला लीजिए मेरी श्यामा।
ओ मुझे वृंदावन बुला लीजिए मेरी श्यामा।
एक बार उठाओ हाथ दोनों, एक बार उठाओ हाथ, ऐसे हाथ करो जरा लहरा। जय राधा राधा राधा, जय राधा राधा राधा।
जय राधा राधा।